ਨਾਮ ਦੱਸੋ ਹਾਂ ਸੱਚੀ ਗੱਲ ਮੇਰਾ ਨਾਮ ਰਵਿੰਦਰ ਸਿੰਘ ਜੀ ਸਰ ਇੱਕ ਕੰਮ ਦਾ ਗੱਲ ਕਰਦਾ ਇਹ ਮੈਨੂੰ 2 ਮਹੀਨੇ ਹੋ ਚੱਲੇ ਜੀ ਹਾਂ ਮੇਰੀ ਟੀਚਿੰਗ ਲਾਈਨ ਹੈ ਆਪਣੇ ਬਾਰੇ ਦੱਸੋ ਬਾਰੇ मतलब ਮੈਂ ਮਾਰਨਿੰਗ ਟੂ ਈਵਨਿੰਗ ਮੇਰੀ ਟੀਚਿੰਗ ਲਾਈਨ ਹੈ ਇੰਸਟੀਚੂਟ ਦੇ ਵਿੱਚ ਮੇਰੀ ਵਰਕਿੰਗ ਹੁੰਦੀ ਹੈ ਜਿੱਥੇ ਮੇਰੇ ਕੋਲ ਅਲੱਗ-ਅਲੱਗ ਸਟੂਡੈਂਟ ਜਿਸ ਨਾਲ ਕੰਪਿਊਟਰ ਸਟਰੀਮ ਹੋ ਗਈ ਸਪੋਕਨ ਕਲਾਸੇਜ਼ ਹੋ ਗਈਆਂ ਆਈਐਲਟੀ ਕਲਾਸੇਜ਼ ਫਿਰ ਕੰਪੀਟੀਟਿਵ ਐਗਜ਼ਾਮ ਹੋਗੇ ਔਰ ਉਸ ਤੋਂ ਬਾਅਦ ਫਿਰ ਮੈਂ 5 ਵਜੇ ਤੋਂ ਬਾਅਦ ਫ੍ਰੀ ਹੋ ਕੇ ਫਿਰ ਮੈਂ ਇੱਥੇ ਆਪਣਾ ਜਿਹੜਾ ਸਪੈਸ਼ਲ ਦਹੀਂ ਭੱਲੇ ਜਿਹੜੇ ਤੁਸੀਂ ਖਾ ਵੀ ਚੁੱਕੇ ਹੋ ਉਹਦਾ ਟੇਸਟ ਵੀ ਲੈ ਚੁੱਕੇ ਹੋ ਤੇ ਉਹ ਫਿਰ ਮੈਂ ਇੱਥੇ ਸ਼ਾਮ ਦੇ ਟਾਈਮ ਤੇ ਆਖੋ ਨਾ ਮੇਰੀ ਟਾਈਮਿੰਗ ਜਿਹੜੀ ਉਹ 6:00 ਵਜੇ ਤੋਂ ਇੱਥੇ ਹੁੰਦੀ ਹੈ ਸਰ ਪੜਾਉਂਦੇ ਵੀ ਉਹ ਤਿਆਰੀ ਕਦੋਂ ਕਰਦੇ ਸਰ ਦੇਖੋ ਮੈਂ ਤੇ ਆਪਣੀ ਡਿਊਟੀ ਤੇ 10:00 ਵਜੇ ਤੋਂ ਲੈ ਕੇ ਸਵੇਰੇ ਸ਼ਾਮੀ 5:00 ਵਜੇ ਤੱਕ ਹੁੰਨਾ ਬਾਕੀ ਸੈਟਅਪ ਜਿਹੜਾ ਉਹ ਘਰ ਦੇ ਨਾਲ ਕਰਦੇ ਨੇ ਪੂਰੀ ਸਪੋਰਟ ਕਰਦੇ ਨੇ ਉਹਨਾਂ ਨੇ ਸਾਰੀ ਤਿਆਰੀ ਕਰਨੀ ਹੁੰਦੀ ਆ ਜੋ ਵੀ ਦਹੀਂ ਆ ਜੋ ਭੱਲੇ ਜੋ ਵੀ ਮਟੀਰੀਅਲ ਇਹਦੇ ਵਿੱਚ ਹੈਗਾ ਪੈਂਦਾ ਉਹ ਸਾਰਾ ਉਹਨਾਂ ਨੇ ਤਿਆਰ ਕਰਨਾ ਹੁੰਦਾ ਜੀ। ਪਿੱਛੇ ਤੋਂ ਤੁਸੀਂ ਪਿੱਛੇ ਤੋਂ ਨਾਲ ਲਾ ਜਿਹੜਾ ਕੰਮ ਕਰਦੇ ਜੀ ਉਹ ਨਹੀਂ ਓਖਾ ਨਹੀਂ ਜੀ ਮੈਂ ਸਗੋਂ ਇਸ ਕੰਮ ਨੂੰ ਹੁਣ ਇੰਜੋਏ ਕਰ ਰਿਹਾ ਹਾਂ ਅਸਲ 'ਚ ਮੇਰਾ ਮੇਨ ਮੋਟਿਵ ਹੈਗਾ ਸੀ ਉਹਨਾਂ ਸਟੂਡੈਂਟ ਨੂੰ ਸਮਝਾਣਾ ਜਿਹੜੇ ਕੀ ਕਹਿੰਦੇ ਜੀ ਅਸੀਂ ਆਇਲਸ ਕਰਕੇ ਬਾਹਰ ਜਾਣਾ ਚਾਹੁੰਦੇ ਆ 10 ਲੱਖ ਰੁਪਿਆ ਖਰਚ ਕੇ 20 ਲੱਖ ਖਰਚ ਕੇ ਦੂਜੀ ਕੰਟਰੀ 'ਚ ਜਾਂਦੇ ਪਏ ਕੰਮ ਕਰਨ ਵਾਸਤੇ ਪਰ ਉੱਥੇ ਜਾ ਕੇ ਵੀ ਲੇਬਰ ਕਰਦੇ ਪਏ ਆ ਉਨ ਵਾਸਤੇ ਇੱਕ ਐਗਜ਼ਾਮਪਲ ਜਿਹੜੀ ਸੀ ਉਹ ਤਿਆਰ ਕਰਨੀ ਸੀ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਕੰਮ ਕਰਨਾ ਤੇ ਇੱਥੇ ਰਹਿ ਕੇ ਵੀ ਤੁਸੀਂ ਕੋਈ ਕੰਮ ਕਰ ਸਕਦੇ ਹੋ ਕਿਉਂਕਿ ਇੱਕ ਸਟੂਡੈਂਟ ਨੇ ਮੈਨੂੰ ਕਿਹਾ ਹੋਈ ਸੀ ਕਿ ਸਰ ਜੇ ਕੋਈ ਇੱਥੇ ਕੰਮ ਹੈਗਾ ਤਾਂ ਪਹਿਲਾਂ ਤੁਸੀਂ ਕੋਈ ਕਰਕੇ ਦੱਸੋ ਤੇ ਉਹ ਸਟੂਡੈਂਟ ਨੇ ਮੈਨੂੰ ਜਦੋਂ ਇਹ ਗੱਲ કરી ਤੇ ਫਿਰ ਉਹਨੂੰ ਮੈਂ ਦੱਸਿਆ ਕਿ ਇਸ ਤਰ੍ਹਾਂ ਅਸੀਂ ਕੰਮ ਜਿਹੜਾ ਕੋਈ ਵੀ ਕਰ ਸਕਦੇ ਆ ਪਰ ਕੋਈ ਜ਼ਿਆਦਾ ਇਨਵੈਸਟਮੈਂਟ ਨਹੀਂ ਕੀਤੀ ਤੁਹਾਡੇ ਸਾਹਮਣੇ ਇਹ ਸੈਟਅਪ ਲੱਗਾ ਹੋਇਆ ਐਕਟਿਵਾ ਦੇ ਉੱਪਰ ਹੀ ਸੈਟਅਪ ਲਗਾਤਾ ਮੈਂ ਔਰ ਦੇਖ ਲਓ ਐਸੇ ਤੁਹਾਡੇ ਸਾਹਮਣੇ ਹੈ ਰਿਜ਼ਲਟ ਮਤਲਬ ਅਗਰ ਅਸੀਂ ਕੰਮ ਕਰਨਾ ਚਾਹੀਏ ਤੇ ਕਰ ਸਕਦੇ ਆ ਇਸੇ ਨੂੰ ਸਾਡੀ ਆਪਣੀ ਥਿੰਕਿੰਗ ਆ ਕਿ ਇਹ ਕੰਮ ਜੀ ਛੋਟਾ ਵਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੀ ਭਾਜੀ ਸੁਣਿਆ ਬੜਾ ਵੱਡਾ ਏ ਹਾਂਜੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੰਮ ਕੰਮ ਹੁੰਦਾ ਵਾ ਬਸ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਔਰ ਉਹਨਾਂ ਸਟੂਡੈਂਟ ਨੂੰ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਜਿਹੜਾ ਬਾਹਰ ਜਾਂਦੇ ਹੋ ਤੁਸੀਂ ਇੱਥੇ ਰਹਿ ਕੇ ਜਿਹੜਾ ਕੋਈ ਕੰਮ ਕਰ ਸਕਦੇ ਹੋ ਸਰ ਜਿਹੜੀ ਪੜਾਉਂਦੇ ਉਹ ਤਾਂ ਦੇ ਨਾਲ ਕਰਦੇ ਪਰ ਟੈਕ ਜਿੰਨਾ ਸਰਬ ਜਿੰਨਾ ਬਿਲਕੁਲ ਹੋਣਾ ਸਮਾਨ ਜਿਹੜਾ ਸਾਰੇ ਵਿਚਾਰੀ ਉਹ ਅਸੀਂ ਫਿਰ ਸਾਰੇ ਫੈਮਲੀ ਸਪੋਰਟ ਕਰਦੇ ਆ ਨਾ ਜਿਹੜਾ ਮਟੀਰੀਅਲ ਉਹਨਾਂ ਨੂੰ ਚਾਹੀਦਾ ਹੁੰਦਾ ਹੁਣ ਇੱਥੋਂ ਚੱਲ ਕੇ ਅਸੀਂ ਪਹਿਲਾਂ ਮਟੀਰੀਅਲ ਥੋੜਾ ਲੈ ਆਣਾ ਜਿਹੜਾ ਮਾਰਨਿੰਗ ਟਾਈਮ ਵਾਸਤੇ ਚਾਹੀਦਾ ਹੋਏਗਾ ਉਹ ਫਿਰ ਅਸੀਂ ਕੱਲ ਵਾਸਤੇ ਤਿਆਰੀ ਕਰ ਦੇਣੀ ਉਹਦੀ ਇਹ ਮੈਂ ਮੈਂ ਦੱਸਿਆ ਨਹੀਂ ਜਿਸ ਤਰ੍ਹਾਂ ਮੇਰੀ ਟੀਚਿੰਗ ਲਾਈਨ ਆ 5 ਵਜੇ ਤੱਕ ਮੇਰੀ ਡਿਊਟੀ ਹੁੰਦੀ ਆ ਮੇਰੇ ਆਂਦਿਆਂ ਨੂੰ ਆਈਸ ਬਾਕਸ ਜਿਹੜਾ ਉਹ ਪੈਕ ਹੋਇਆ ਹੁੰਦਾ ਮੈਂ ਬਸ ਇਹਦੇ ਉੱਪਰ ਖਾਣਾ ਤੇ ਮੈਂ ਲੈ ਆਉਣਾ ਜਿਹੜਾ ਮੇਰੇ ਕੋਲ ਐਸਟ ਇਹਦੀ ਕੁਆਂਟੀਟੀ ਉਹਨਾਂ ਨੂੰ ਪਤਾ ਜੀ ਮੈਂ ਇਹਨੂੰ ਪੈਕਿੰਗ ਲੈ ਕੇ ਆਣੀ ਆ ਇੱਥੇ ਸਰਵ ਕਰ ਦੇਣੀ ਆ ਔਰ ਜਦੋਂ ਮੈਂ ਹੁਣ ਘਰ ਜਾਣਾ ਫਿਰ ਮੈਂ ਇਹ ਦੇਖਣਾ ਕਿ ਹੁਣ ਬਿਜਾਰੋਂ ਕਿਹੜਾ ਸਮਾਨ ਲਿਆਉਣ ਵਾਲਾ ਫਿਰ ਮੈਂ ਉਹ ਲਿਆ ਕੇ ਉਹਨਾਂ ਨੂੰ ਹੈਂਡਓਵਰ ਕਰ ਦੇਣਾ ਨਹੀਂ ਹਾਲੇ ਸਾਡੀ ਏਜ ਜਿਹੜੀ ਉਹ ਕੰਮ ਕਰ ਸਕਦੇ ਆ ਜੇ ਤੁਸੀਂ ਮਤਲਬ ਇਸ ਚੀਜ਼ ਨੂੰ ਮਹਿਸੂਸ ਕਰੋਗੇ ਕਿ ਤੁਸੀਂ ਥੱਕ ਗਏ ਹੋ ਕਿ ਸਮਝੋ ਫਿਰ ਤੁਸੀਂ ਕੰਮ ਨਹੀਂ ਕਰ ਸਕਦੇ ਬਿਲਕੁਲ ਜੀ ਇਹੀ ਮੇਰਾ ਮੈਸੇਜ ਆ ਕਿ ਅਗਰ ਤੁਸੀਂ ਚਾਹਦੇ ਹੋ ਕੋਈ ਕੰਮ ਕਰਨਾ ਤੇ ਇੱਥੇ ਰਹਿ ਕੇ ਕੰਮ ਜਿਹੜਾ ਉਹ ਕਰ ਸਕਦੇ ਹੋ ਜੇ ਬਾਹਰਲੇ ਸਾਡੇ ਪ੍ਰਵਾਸੀ ਵੀਰ ਜਿਹੜੇ ਨੇ ਉਹ ਇੱਥੇ ਆ ਕੇ ਕੋਈ ਕੰਮ ਕਰ ਸਕਦੇ ਆ ਫਿਰ ਅਸੀਂ ਕਿਉਂ ਨਹੀਂ ਕੰਮ ਕਰ ਸਕਦੇ ਇਹੀ ਮੇਰਾ ਮੈਸੇਜ ਹੈ ਨਹੀਂ ਬੜਾ ਈਜ਼ੀ ਹੈ ਤੁਹਾਡੇ ਸਾਹਮਣੇ ਦੇਖ ਲਓ ਆਈਸ ਬਾਕਸ ਲੱਗਾ ਹੋਇਆ ਵਾ ਇਹਦੇ ਵਿੱਚ ਅਸੀਂ ਪੈਕੇਟ ਪੈਕ ਕੀਤੇ ਹੁੰਦੇ ਨੇ ਔਰ ਬਿਲਕੁਲ ਅਸੀਂ ਸਾਫ ਸਫਾਈ ਦਾ ਜਿਹੜਾ ਉਹ ਧਿਆਨ ਰੱਖਦੇ ਹਾਂ ਇਹਦੇ ਵਿੱਚ ਔਰ ਆਪਣੀ ਜਿਹੜੀ ਵੀ ਸਾਡੇ ਕਸਟਮਰ ਨੇ ਉਹਨਾਂ ਨੂੰ ਇੱਕ ਅੱਛੀ ਕੁਆਲਿਟੀ ਵਾਲੀ ਚੀਜ਼ ਜਿਹੜੀ ਉਹ ਦਈਏ ਦੇਖਿਆ ਆਪਾਂ ਬਹੁਤ ਜ਼ਿਆਦਾ ਕਾਫੀ ਆ ਰਹੇ ਸਾਡੇ ਹਾਂਜੀ ਇਸ ਟਾਈਮ ਤੇ ਇਸ ਟਾਈਮ ਤੇ ਥੋੜਾ ਰਸ਼ ਹੋ ਜਾਂਦਾ ਵਾ ਇਸ ਕਰਕੇ ਹੀ ਥੋੜਾ ਮੈਂ ਫਿਰ ਅਵਾਇਡ ਕਰਦਾ ਕਿ ਇਹ ਜਿਹੜੀ ਇੰਟਰਵਿਊ ਵਾ ਉਹ ਤੋਂ ਅਵਾਇਡ ਕਰਾਂ ਕਿਉਂਕਿ ਫਿਰ ਉਹ ਵੇਟ ਕਰਦੇ ਰਹਿੰਦੇ ਫਿਰ ਰੋਡ ਦੇ ਉੱਪਰ ਰਸ਼ ਪੈ ਜਾਂਦਾ ਔਰ ਮੈਂ ਚਾਹਣਾ ਕਿ ਕਿਤੇ ਕਿਸੇ ਤਰ੍ਹਾਂ ਦਾ ਕੋਈ ਰਸ਼ ਨਾ ਹੋਵੇ ਇਸ ਚੀਜ਼ ਦਾ ਵੀ ਧਿਆਨ ਰੱਖਣਾ ਪਵੇਗਾ ਹਾਂਜੀ ਡੇਲੀ 6 ਵਜੇ ਬੜੀ ਵੱਡੀ ਗੱਲ ਹੈ ਤੁਹਾਡੇ ਵਾਸਤੇ ਥੈਂਕ ਯੂ ਜੀ ਥੈਂਕ ਯੂ ਬੰਦੇ ਤੋਂ ਦੂਜੇ ਰੀਡ ਕਰਦੇ ਥੈਂਕ ਯੂ ਜੀ ਥੈਂਕ ਯੂ ਭਾਜੀ ਆਪਣਾ ਨਾਮ ਦੱਸੋ ਤੇ ਕਿਹੜੀ ਜਗ੍ਹਾ ਬੰਦੇ ਹੋ ਮੇਰਾ ਨਾਮ ਰਵਿੰਦਰ ਸਿੰਘ ਜੀ ਔਰ ਜਿਹੜਾ ਮੇਰਾ profession ਉਹ ਕੰਪਿਊਟਰ ਟੀਚਰ ਔਰ ਇਹ ਜਿਹੜਾ ਸੈਟਅਪ ਮੈਂ ਲਗਾਇਆ ਉਹ ਇਵਨਿੰਗ ਟਾਈਮ ਤੇ ਹੁੰਦਾ 6 ਵਜੇ ਤੋਂ ਲੈ ਕੇ 8 ਵਜੇ ਤੱਕ ਬਟਾਲਾ ਗੁਰਦਾਸਪੁਰ ਰੋਡ ਨੀਅਰ ਕਾਦੀਆਂ ਫਟਕ ਨੈਵੀਂ ਔਰ ਤਾਜ਼ੀ ਖਬਰੇ ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲੀਜੀਏ